ਫਿਰ ਤਾਂ ਸਾਢੇ ਸੱਤ ਤੇ ਬੈਲਟ ਛੱਡਣੀ, ਠੀਕ ਹੈ। ਤੇ ਅਠੱਤੀ ਇੰਚ ਸਲਵਾਰ ਤਿਆਰ ਆ, ਉਹ ਤੋਂ ਆਪਾਂ ਤਿੰਨ ਇੰਚ ਸਲਵਾਰ ਵੱਧ ਰੱਖਣੀ ਇਕਤਾਲੀ ਤੇ, ਠੀਕ ਆ। ਇਹ ਗੋਲ ਸਲਵਾਰ ਬਣਦੀ ਹੈ, ਵਿੱਚੇ ਪਹੁੰਚੇ ਵਿੱਚੇ ਕੁੰਦੇ, ਠੀਕ ਆ। ਸਾਢੇ ਛੇ ਪਹੁੰਚਾ ਹੈ ਤੇ ਨੌ ਇੰਚ ਰੱਖਣਾ ਹੈ, ਕਿਉਂਕਿ ਇਹਦੀ ਸਿਲਾਈ ਵਿੱਚ ਹੀ ਆਏਗੀ। ਇੱਦਾਂ ਮਾਰਕਿੰਗ ਕਰ ਲੈਣੀ ਇਹਦੇ ਨਾਲ, ਠੀਕ ਆ। ਨੌ ਇੰਚ, ਸਾਢੇ ਛੇ, ਨੌ ਇੰਚ, ਢਾਈ ਇੰਚ ਵੱਧ ਰੱਖਣਾ ਆਪਾਂ ਇੱਥੋਂ। ਫਿਰ ਇਹਦੇ ਵਿੱਚ ਆਪਾਂ ਕੁੰਦੀ ਪਾਣੀ ਹੈ ਐਕਸਟਰਾ ਕੱਪੜਾ, ਇਹਦੇ ਵਿੱਚ ਆਪਾਂ ਪੰਦਰਾਂ ਇੰਚ ਇੱਥੋਂ ਆਸਨ ਦਾ, ਫਿਰ ਇੱਥੋਂ ਆਪਾਂ ਇੱਦਾਂ ਇਹਨੂੰ ਨਿਸ਼ਾਨ ਲਗਾ ਕੇ ਇੰਨੀ ਇਹ ਕਟਿੰਗ ਕਰ ਲੈਣੀ। ਇਹ ਚਾਰ ਪੱਲੇ ਆ ਇੱਦਾਂ, ਦੋ ਏ ਦੋ ਏ ਜੁੜੇ ਹੋਏ, ਠੀਕ ਆ।
बेहद।
ਜਿਹੜਾ ਇਹ ਬਚਿਆ ਹੋਇਆ ਕੱਪੜਾ ਨਾ, ਇਹਨੂੰ ਆਪਾਂ ਇੱਥੇ, ਜਿਹੜਾ ਇਹ ਬਚਿਆ ਹੋਇਆ ਕੱਪੜਾ ਨਾ, ਇਹਨੂੰ ਆਪਾਂ ਇੱਥੇ ਲਗਾ ਦੇਣਾ। ਇੱਧਰੋਂ ਆਪਾਂ ਬੈਲਟ ਛੱਡ ਕੇ ਨਾ, ਸਾਢੇ ਸੱਤ ਬੈਲਟ ਛੱਡ ਕੇ ਆਪਾਂ ਦੇਖਣਾ ਜਿੱਥੇ ਸਤਾਰਾਂ ਇੰਚ ਆਂਦਾ ਨਾ, ਸਾਢੇ ਸੱਤ ਬੈਲਟ ਛੱਡ ਕੇ ਜਿੱਥੇ ਸਤਾਰਾਂ ਇੰਚ ਆਂਦਾ ਉੱਥੇ ਮਾਰਕਿੰਗ ਕਰ ਲੈਣੀ, ਮਾਰਕਿੰਗ ਨਿਸ਼ਾਨ ਲਗਾ ਕੇ, ਠੀਕ ਆ। ਇੱਧਰੋਂ ਉਹਦੇ ਨਾਲ ਮੈਚ ਕਰ ਦੇਣਾ ਕੱਪੜੇ ਨੂੰ। ਫਿਰ ਇਹਦੇ ਨਾਲ ਨੀਚੇ ਉੱਪਰ ਕੱਟ ਲਗਾ ਲੈਣਾ ਜਿੰਨਾ ਆਪਾਂ ਪੌਂਚੇ ਨੂੰ ਰੱਖਣਾ। ਇੱਥੋਂ ਇੱਥੋਂ ਆਪਾਂ ਛੇ ਇੰਚ ਪੌਂਚੇ ਤੇ ਨਿਸ਼ਾਨੀ ਲਗਾ ਕੇ, ਇੱਧਰੋਂ ਵੀ ਛੇ ਇੰਚ ਪੌਂਚੇ ਤੇ ਨਿਸ਼ਾਨੀ ਲਗਾ ਕੇ, ਇਹਨੂੰ ਕੱਟਣਾ ਨਹੀਂ ਆ, ਇਹਨੂੰ ਹਲਕਾ ਜਿਹਾ ਕੱਟ ਦੇ ਦੇਣਾ ਇੱਦਾਂ ਸਿਰਫ, ਜੋ ਵਿੱਚ ਪੌਂਚੇ ਦੀ ਨਾ ਸਿਲਾਈ ਇੱਥੋਂ ਆਪਾਂ ਫੜ ਕੇ ਨਾ ਇੱਥੋਂ ਸਿੱਧਾ ਸਟੇਟ ਪੌਂਚੇ ਦੀ ਸਿਲਾਈ ਭਰ ਦੇਣੀ, ਠੀਕ ਆ, ਦੋਨਾਂ ਸਾਈਡਾਂ ਤੋਂ, ਠੀਕ ਆ। ਇਹ ਵਿੱਚੇ ਪੌਂਚੇ, ਵਿੱਚੇ ਆਪਣੇ ਕੁੰਦੇ, ਵਿੱਚੇ ਆਪਣੀ ਉੱਪਰ ਕੁੰਦੀ, ਇਹਦੇ ਨਾਲ ਇਹ ਫੁੱਲ ਲੇਅਰ ਵਾਲੀ ਸਲਵਾਰ ਬਣ ਜੂਗੀ, ਠੀਕ ਆ, ਵੱਡੇ ਪਣੇ ਦੀ।